ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਡਾਕਟਰ ਨੂੰ ਰੱਬ ਦਾ ਦੂਸਰਾ ਰੂਪ ਕਿਹਾ ਜਾਂਦਾ ਆ ਤੇ ਇਹ ਰੂਪ ਕਿੱਦਾਂ ਕਰੂਪ ਬਣਦਾ ਜਾ ਰਿਹਾ ਵਾ। ਆ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖਿਓ ਕਿ ਕੀ ਕੁਝ ਦਿਖਾਇਆ ਜਾਵੇਗਾ, ਹੈ ਨਾ ਜੀ?
ਹਾਂਜੀ ਹਾਂਜੀ, ਲੇਡੀ ਡਾਕਟਰ ਆ ਇੱਕ, ਪੇਸ਼ੈਂਟ ਆਉਂਦਾ ਉਹਦੇ ਕੋਲ ਅਤੇ ਉਹਦੇ ਨਾਲ ਕਿੱਦਾਂ ਦਾ ਵਰਤਾਓ ਕਰਦੀ ਆ, ਦੇਖੋ ਤੁਸੀਂ ਵੀਡੀਓ 'ਚ।
ਸੋ ਦੇਖੋ ਮਾੜਾ ਜਿਹਾ, ਹਾਂ, ਕੀ ਕੁਝ ਕਰੂਗੀ।
ਹਾਂ।
ਲਓ ਜੀ, ਦੇਖੋ ਤੁਸੀਂ, ਆ ਪੇਸ਼ੈਂਟ ਆ ਜਿਹੜਾ ਕਿ ਆ ਗਿਆ ਵਾ ਲੇਡੀ ਡਾਕਟਰ ਕੋਲ, ਉਹਨੂੰ ਕੋਈ ਪ੍ਰੋਬਲਮ ਲੱਗ ਰਹੀ ਆ। ਲੇਡੀ ਡਾਕਟਰ ਵੀ ਦੇਖ ਲਓ ਤੇ ਵਿਚਾਰਾ ਇੱਕ ਮਰੀਜ਼ ਆਇਆ ਹੋਇਆ ਕੋਲ।
ਹਾਂਜੀ।
ਦੇਖੀ ਜਾਇਓ ਜੀ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਆਹ ਦੇਖੋ, ਦੇਖੋ, ਹਾਂ ਦੇਖੋ, ਉਹਨੂੰ ਉੱਤੇ ਪਾ ਲਿੱਤਾ ਵਾ ਸਟ੍ਰੈਚਰ ਜੇ ਤੇ ਵੀ ਮੈਂ ਕਰਦੀ ਤੇਰਾ ਇਲਾਜ, ਤੂੰ ਫਿਕਰ ਨਾ ਕਰ, ਕਹਿ ਰਹੀ ਹੈ ਪੇਸ਼ੈਂਟ ਨੂੰ। ਵਿਚਾਰਾ ਉਹ ਆਪਣਾ ਪੂਰਾ ਟਰੀਟਮੈਂਟ ਕਰਵਾਉਣ ਵਾਸਤੇ ਆਇਆ ਕਿ ਅੱਛੀ ਡਾਕਟਰ ਹੈਗੀ ਆ। ਦੇਖੀ ਜਾਓ ਤੁਸੀਂ।
ਲਓ ਜੀ, ਕੰਨਾਂ 'ਚ ਉਹ ਵੀ ਲਾ ਲਿਆ ਜਿਹੜਾ ਹੁੰਦਾ ਇੱਕ ਡਾਕਟਰਾਂ ਕੋਲ ਯੰਤਰ ਜਿਹਾ।
ਚੈੱਕ ਕਰਦੀ ਆ ਫਿਰ ਪੇਸ਼ੈਂਟ ਨੂੰ। ਚੰਗੀ ਨਾਮਵਰ ਕੋਈ ਸੁਲਝੀ ਹੋਈ ਡਾਕਟਰ ਲੱਗਦੀ ਆ।
ਲਓ ਵੀ, ਦੇਖੀ ਚਲੋ ਵੀਡੀਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਹਨੇ ਹੁਣ ਤੱਕ ਨਹੀਂ ਕਰਿਆ।
ਚਲੋ ਦੇਖੋ, ਲਓ ਲਓ, ਫੇਰ ਪਾਤਾ ਧੱਕਾ ਜਿਹਾ ਮਾਰ ਕੇ ਵੀ ਪੈ ਜਾ ਆਰਾਮ ਨਾਲ। ਹੈਂ, ਇਹ ਤਾਂ ਮੈਨੂੰ ਸੁਲਝੀ ਨਹੀਂ, ਇਹ ਤਾਂ ਮੈਨੂੰ ਉਲਝੀ ਵੀ ਲੱਗਦੀ ਹੈ। ਆਹ ਦੇਖ।
ਹਾਂਜੀ ਹਾਂ, ਬਿਲਕੁਲ। ਪ੍ਰਾਈਵੇਟ ਕਲੀਨਿਕ ਆ ਇਹਦਾ ਆਪਣਾ।
ਉਹੀ ਗੱਲ, ਬੈਲਟ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਬੈਲਟ ਖੋਲ੍ਹ ਰਹੀ ਹੈ ਉਹਦੀ। ਚੱਲ ਬੰਦਾ ਉਹਨੂੰ ਫੇਰ ਕਹਿੰਦਾ ਕਿ ਕੀ ਕਰ ਰਹੀ ਹੈ, ਹੈ ਨਾ? ਸੋ ਇਹੋ ਜਿਹੇ ਡਾਕਟਰਾਂ ਨੇ ਕਹਿ ਲਓ ਕਿ ਡਾਕਟਰੀ ਦਾ ਪੇਸ਼ਾ ਖਰਾਬ ਕੀਤਾ ਹੋਇਆ ਵਾ। ਇਹੋ ਜਿਹੇ ਲੇਡੀਜ਼ ਡਾਕਟਰ ਨੇ ਜਿਹੜੀਆਂ ਆਪਣੇ ਕੰਮ ਨੂੰ ਛੱਡ ਕੇ, ਕਰਮ ਨੂੰ ਛੱਡ ਕੇ ਅਤੇ ਕੁਛ ਹੋਰ ਹੀ ਲੱਗੀ ਵੀ ਕਰਨ, ਹੈ ਨਾ? ਦੇਖੋ ਲਓ, ਬਹਿਸ ਵੀ ਹੋ ਰਹੀ ਹੈ ਇਹਨਾਂ ਦੀ ਆਪਸ 'ਚ, ਬਹਿਸਬਾਜ਼ੀ ਚੱਲ ਪਈ ਆ। ਹੁਣ ਤੁਸੀਂ ਦੇਖ ਹੀ ਰਹੇ ਆ ਕਿ ਬਹਿਸੀ ਹੋ ਜਾਂਦੇ ਆ, ਹੈ ਨਾ?
ਨਹੀਂ, ਹੋ ਸਕਦਾ ਚੈੱਕ ਕਰਦੀ ਹੋਵੇ, ਕੋਈ ਬਿਮਾਰੀ ਉੱਦਾਂ ਦੀ ਹੋਵੇ।
ਹਾਂ, ਉਹ ਦੇਖ ਲਓ, ਹਾਂ ਦੇਖੋ ਦੇਖੋ, ਬਿਠਾ ਲਿਆ ਫੇਰ ਵਿਚਾਰਾ ਕੁਰਸੀ ਪਰ ਵੀ ਇੱਥੇ ਨੂੰ ਬਹਿ ਜਾ ਤੂੰ।
ਦੱਸਦੀ ਆ ਮੈਨੂੰ ਵੀ ਤੇਰੇ ਲੀਵਰ 'ਚ
ਗਰਮੀ ਪੈ ਗਈ ਆ।
ਗਰਮੀ ਪੈ ਗਈ।
ਇਹ ਦੇਸੀ ਇਲਾਜ ਵੀ ਬਹੁਤ ਆਏ ਗਰਮੀ ਪੈਣ ਦੇ ਤਾਂ। ਲੈ ਮਾਲਾ ਕਿੱਡੀ ਵੱਡੀ ਪਾਈ ਆ। ਚੱਲ, ਇਹਦੇ ਨੇ ਤਾਂ ਆਪਣਾ ਕੋਟ ਜਿਹਾ ਉਤਾਰ ਕੇ ਮੈਂ ਕਹਿੰਦੀ ਬੰਦੇ ਦੇ ਨਾਂ ਪਾ ਦੇਵੇ ਵੀ ਤੂੰ ਡਾਕਟਰ ਬਣ ਜਾ ਹੁਣ। ਦੇਖ ਲਓ ਹਾਲ ਤੀਵੀਆਂ ਦੇ। ਉਹ ਵਿਚਾਰਾ ਮੈਨੂੰ ਲੱਗਦਾ ਭੋਲਾ ਭਾਲਾ ਵਾ, ਉਹ ਸਿੱਧਾ ਸੁਭਾਅ ਜਿਹਾ ਲੱਗਦਾ ਮੈਨੂੰ ਕੋਈ ਬੰਦਾ ਵਿਚਾਰਾ। ਦੇਖ ਲਓ, ਚੰਗੇ ਘਰ ਦਾ ਲੱਗਦਾ। ਦੇਖ ਲਓ, ਹੈਂ।
ਉਹ ਡਰੀ ਜਾਂਦਾ ਹੈ।
ਉਹ ਵਿਚਾਰਾ ਡਰੀ ਜਾਂਦਾ। ਨਹੀਂ ਤਾਂ ਅੱਜ ਕੱਲ੍ਹ ਦੇ ਬੰਦੇ ਤਾਂ ਮੌਕਾ ਨਹੀਂ ਛੱਡਦੇ। ਤਾਂ ਉਹ ਵਿਚਾਰਾ ਦੇਖੋ ਤੁਸੀਂ, ਹੈਂ, ਲੱਭਣੇ ਇਹੋ ਜਿਹੇ ਬੰਦੇ ਤੁਹਾਨੂੰ ਦੁਨੀਆ 'ਚ ਕਿਤੇ? ਬਈ ਕਮਾਲ ਆ ਇਸ ਵੀਰ ਦੀ ਤਾਂ, ਕਮਾਲ ਕਰਤੀ। ਵੀਰ ਸ਼ਰੀਫ ਲੱਗਦਾ, ਚੰਗੇ ਘਰ ਦਾ ਲੱਗਦਾ ਬਈ। ਪਰ ਤੀਵੀਂ ਮੈਨੂੰ ਕੋਈ ਦੂਜੀ ਲੱਗਦੀ ਆ, ਨਕਲੀ ਕਲੀਨਿਕ ਖੋਲ੍ਹ ਕੇ ਬੈਠੀ ਆ ਆਪਣਾ। ਆਹ ਦੇਖੋ, ਆਹ ਦੇਖੋ, ਮਨਾ ਤਾਂ ਰਹੀ ਆ ਉਹਨੂੰ, ਪਰ ਉਹ ਵਿਚਾਰਾ ਨਾ ਸਿਆਣਾ ਬੰਦਾ। ਦੇਖੋ ਤੁਸੀਂ, ਵਿਚਾਰਾ ਭੋਲਾ ਭਾਲਾ ਹੈ, ਉਹਦਾ ਕੀ ਕਰੀ ਜਾਂਦੀ ਹਾਲ। ਫਿਰ ਪਾ ਲਿਆ। ਦੇਖ ਲਓ ਲੈ, ਦੇਖੋ ਤੁਸੀਂ ਤੀਵੀਆਂ ਦੇ ਹਾਲ ਆ ਜੀ ਇਹ।
ਲੱਗਦਾ ਉਹਨੂੰ ਇਹ ਲੱਗ ਰਿਹਾ ਵੀ ਗਲਤ ਫਸ ਗਿਆ ਮੈਂ।
ਉਹਦੇ ਵਿਚਾਰੇ ਦੇ ਪੈਰਾਂ ਪਰ ਪੈ ਗਿਆ। ਉਹ ਦੇਖੋ, ਹਾਏ, ਹੱਥ ਜੋੜ ਰਿਹਾ ਵੀ ਮੈਨੂੰ ਜਾਣ ਦੇ। ਪਰ ਜਨਾਨੀਆਂ ਕਿੱਥੇ ਆ? ਵਹਿਸ਼ੀ ਵਹਿਸ਼ੀ ਦਰਿੰਦਗੀ ਜਨਾਨੀਆਂ 'ਚ ਭਰੀ ਵੀ ਆ ਭਾਈ ਨਾ। ਤਾਈਓ ਤਾਂ ਕਹਿੰਦੇ ਜਨਾਨੀ ਜਾਤ ਤੋਂ ਬਚੋ ਜਿੰਨਾ ਬਚ ਹੁੰਦਾ। ਭੋਲਾ ਭਾਲਾ।
ਤਰੇਲੀਆਂ ਕਢਾਤੀਆਂ, ਪਸੀਨੋ ਪਸੀਨੀ ਹੋ ਗਿਆ ਬੰਦਾ।
ਹਾਂ ਯਾਰ, ਗਲਤ ਗੱਲ ਆ ਇਹ ਤਾਂ, ਇੰਨੀ ਮਾੜੀ ਥੋੜ੍ਹਾ ਕਰਨੀ ਚਾਹੀਦੀ। ਹਾਏ, ਇਹ ਵਿਚਾਰਾ ਕਹਿੰਦਾ ਪਾਸੇ ਹੋ। ਸਾਊ ਜਿਹਾ ਬੰਦਾ ਹੀ ਫਸ ਗਿਆ ਭਾਈ ਇਸ ਵਾਰ ਤਾਂ। ਹਾਏ ਰੱਬਾ, ਕਿੱਡੀ ਕੁਲੱਛਣੀ ਤੀਵੀਂ ਸੱਚੀ। ਲੈ, ਜਾਣ ਨਹੀਂ ਦਿੰਦੀ।
ਲਓ ਭਾਈ, ਦਵਾਈ ਦਵੂਈ ਲੈਣ ਜਾਂਦੇ ਆ ਆਪਣਾ।
ਹਾਏ ਰੱਬਾ,
ਬਚ ਕੇ ਜਾਇਆ ਕਰੋ, ਇਹੋ ਜਿਹੇ ਡਾਕਟਰਾਂ ਕੋਲ ਨਾ ਜਾਓ।
ਭੋਲਾ ਭਾਲਾ ਭਾਈ, ਸੋ ਤੁਸੀਂ ਵੀ ਧਿਆਨ ਰੱਖਿਆ ਕਰੋ, ਕਿਤੇ ਐਵੇਂ ਨਾ ਕਿਸੇ ਦੇ ਚੱਕਰ 'ਚ ਫਸ ਜਿਓ। ਕਹਿੰਦੇ ਨਾ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ। ਉਹ ਵਿਚਾਰਾ ਬਚਾਉਣ ਦੀ ਦੇਖੋ ਕਿੰਨੀ ਕੋਸ਼ਿਸ਼ ਕਰ ਰਿਹਾ ਵਾ, ਹੈ ਨਾ। ਲੈ ਦੇਖੋ, ਆਹ ਹਾਲਤ ਹੋ ਗਈ ਆ ਤੀਵੀਆਂ ਦੀ, ਇੱਦਾਂ ਉਹੀਆਂ ਫਿਰਦੀਆਂ ਇਹ।
ਤਾਂ ਡਾਕਟਰੀ
ਪਿੱਛੇ ਨੂੰ ਇਹਨੇ ਤਾਂ ਖਰਾਬ ਕਰਤਾ।
ਭੁੱਲ ਗਈ ਹੁਣ ਡਾਕਟਰੀ ਡਾਕਟਰੀ ਦਾ।
ਹਾਂ।
ਉਹ ਕੰਨਾਂ 'ਚ ਵਸਾਣੇ ਵਾਲਾ ਪਤਾ ਨਹੀਂ ਕਿੱਥੇ ਰੱਖਤਾ।
ਉਹ ਲਾਹ ਤਾ ਉਹਨੇ ਜਿਹੜਾ ਪਾਇਆ ਸੀ ਉਹ ਇੱਦਾਂ ਉੱਪਰ ਜਿਹੇ ਨੂੰ ਚਿੱਟੇ ਰੰਗ ਦਾ। ਚੱਲ ਹੇ ਰੱਬ, ਐਡੀ ਹਥਨੀ, ਉਹ ਵਿਚਾਰਾ ਸਾਊ ਜਿਹਾ। ਹਾਏ ਰੱਬਾ।
ਮੈਂ ਹੁਣ ਭੱਜੂਗਾ ਮੈਨੂੰ ਲੱਗਦੀ।
ਹਾਂ, ਸੋ ਭਾਈ ਭੱਜ ਕੇ ਆਪਣੀ ਜਾਨ ਬਚਾਈ। ਆਹ ਹਾਲਤ ਹੋ ਗਈ ਡਾਕਟਰ ਪਿੱਛੇ ਦੀ, ਦੇਖ ਲਓ ਤੁਸੀਂ। ਭਾਈ ਸਾਈਓ ਤਾਈਓ ਕਹਿੰਦੀ ਹੁੰਦੀ ਹੈ, ਬਚਾਅ 'ਚ ਹੀ ਬਚਾਅ ਵਾ ਕਹਿੰਦੇ, ਸੋ ਬਚਾਅ ਕਰ ਲਓ। ਆਹ ਲੋਕਲ ਕਲੀਨਿਕਾਂ ਉੱਪਰ ਨਾ ਜਾਇਆ ਕਰੋ, ਸਪੈਸ਼ਲੀ ਲੇਡੀਜ਼ ਡਾਕਟਰ ਕੋਲ ਤਾਂ ਨਾ ਹੀ ਜਾਓ। ਇਹ ਤਾਂ ਚੰਗਾ ਤਾਂ ਬੰਦਿਆਂ ਵਾਲੇ ਕੋਲ ਚੱਲ।